ਤੁਹਾਡਾ My Home and My Work channel ਤੇ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਫੁੱਲ ਵਾਚ ਕਰ ਲਿਆ ਕਰੋ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਲਓ ਜੀ, ਅੱਜ ਦਾ ਆਪਾਂ ਬਲੌਗ ਸਟਾਰਟ ਕਰਦੇ ਹਾਂ। ਮੈਂ ਮੰਗਾਈ ਸਰਦਾਰ ਜੀ ਤੋਂ ਸਬਜ਼ੀ, ਸਰਦਾਰ ਜੀ ਨੇ ਇੰਨੀ ਸਬਜ਼ੀ ਲੈ ਆਂਦੀ। ਦੱਸ ਬੰਦਾ ਕਿਵੇਂ ਸਾਂਭੂ ਇਹਨੂੰ? ਚਾਰ ਜਾਣੇ ਅਸੀਂ ਘਰੇ ਖਾਣ ਵਾਲੇ ਤੇ ਇੰਨੀ ਸਬਜ਼ੀ ਲਿਆ ਕੇ ਰੱਖਤੀ, ਕਿਵੇਂ ਸਾਂਭਣੀ, ਕਿਵੇਂ ਖਾਣੀ? ਸ਼ਿਮਲਾ ਮਿਰਚਾਂ, ਖੀਰੇ, ਪਤਾ ਨਹੀਂ 3 ਕਿਲੋ ਕਿ 4 ਕਿਲੋ ਸ਼ਿਮਲਾ ਮਿਰਚਾਂ ਚੱਕ ਲਿਆਏ। ਕੱਦੂ, ਟਮਾਟਰ, ਟਮਾਟਰ ਤਾਂ ਘਰੇ ਵੀ ਵਾਧੂ ਲੱਗੇ ਆ, ਚੱਕ ਲਿਆਉਂਦੇ ਆ। ਹਰੀਆਂ ਮਿਰਚਾਂ, ਕੱਦੂ ਖਾਨਾ ਲੈ ਆਉਂਦਾ ਹੁਣੀ ਇੰਨਾ, ਮੈਨੂੰ ਲੱਗਦਾ 3-4 ਕਿਲੋ ਕੱਦੂ ਹੋਣੇ। ਇੱਦਾਂ ਮੈਂ ਤਾਂ ਇਹਨਾਂ ਤੋਂ ਸਬਜ਼ੀ ਘੱਟ ਮੰਗਾਉਣੀ ਹੁੰਦੀ ਆ ਕੋਈ ਵੀ ਚੀਜ਼, ਫਿਰ ਇਹਨਾਂ ਨੇ ਇੰਨੀ ਚੀਜ਼ ਚੱਕ ਲਿਆਉਣੀ ਹੁੰਦੀ ਆ, ਮੁੜ ਕੇ ਮੈਨੂੰ ਸਾਂਭਣੀ ਔਖੀ ਲੱਗਦੀ ਆ। ਹੁਣ 2-3 ਦਿਨ ਹੋ ਗਏ ਭਾਈ ਇੱਥੇ ਆਇਆ ਨਹੀਂ ਸੀ ਸਾਡੇ, ਊਂ ਤਾਂ ਆ ਜਾਂਦਾ ਵਾ, ਚੱਲ ਲੈ ਲਈਦੀ ਆ। ਤੇ ਦੇਖੋ ਜੀ, ਕੁਦਰਤ ਦੀ ਨਕਸ਼ੇਕਾਰੀ ਨੂੰ ਆਪਾਂ ਹਨਾ ਨਹੀਂ ਮਾਪ ਸਕਦੇ। ਦੇਖੋ ਪਰਮਾਤਮਾ ਦੇ ਰੰਗ, ਇੱਕ ਇੱਥੋਂ ਡੰਡਲ ਦੇ ਵਿੱਚ ਦੋ ਕੱਦੂ ਪੈਦਾ ਕੀਤੇ। ਆਈਂ ਆ ਪਰਮਾਤਮਾ ਦੇ, ਆਪਾਂ ਭੇਤ ਨੂੰ ਨਹੀਂ ਪਾ ਸਕਦੇ, ਪਰਮਾਤਮਾ ਦੇ ਭੇਤ ਨੂੰ ਨਹੀਂ ਕੋਈ ਪਾ ਸਕਦਾ। ਲਓ ਜੀ, ਹੁਣ ਸਾਂਭਣੀ ਤਾਂ ਪੈਣੀ ਆ, ਸਾਂਭਦੇ ਆ। ਹੁਣ 10 ਦਿਨ ਨਹੀਂ ਮੁੱਕਦੀ ਸਬਜ਼ੀ, ਧਰ ਲਿਆ ਕਰਾਂਗੇ ਆਪਾਂ ਤਾਂ ਆਪ, ਉਹ ਵੀ ਮੋੜ ਮੋੜ ਕੇ। ਹਾਏ, ਨਾ ਇਹਨਾਂ ਨੇ ਚੈੱਕ ਕਰਕੇ ਪਾਉਣੀ ਹੁੰਦੀ। ਵੇਖੋ ਖੀਰੇ ਲੈ ਕੇ ਆਂਦੇ ਜਿਵੇਂ ਗ੍ਰਹਿਣ ਲੱਗਾ ਹੁੰਦਾ। ਫਿਰ ਮੈਨੂੰ ਕਹਿਣਗੇ ਨਾ ਤੂੰ ਬੋਲਦੀ ਆ। ਮੈਂ ਕਹਿੰਦੀ ਨਾ ਜਦੋਂ ਪੈਸੇ ਦੇਣੇ ਆ ਤਾਂ ਚੀਜ਼ ਫਿਰ ਚੱਜ ਦੀ ਲਓ ਅਗਲੇ ਤੋਂ, ਚੈੱਕ ਕਰਕੇ ਲਓ। ਠੀਕ ਆ ਜੀ। ਸ਼ਿਮਲਾ ਮਿਰਚਾਂ ਤੇ ਇਹਦੇ ਵਿੱਚ ਦੋ ਲਵੇ ਲਵੇ ਕੱਦੂ ਆ। ਮੈਂ ਤਾਂ ਰਾਇਤਾ ਖਾਂਦੀ ਨਹੀਂ, ਕੱਦੂ ਦਾ ਰਾਇਤਾ ਪਾ ਕੇ ਆਪਾਂ ਘਰਦਿਆਂ ਨੂੰ ਦੇ ਦਾਂਗੇ, ਚੰਗਾ ਹੁੰਦਾ। ਤੇ ਨਹੀਂ ਤਾਂ ਇੰਨੇ ਦਿਨ ਤਾਂ ਸਬਜ਼ੀ ਖਾਣੀ ਕੱਦੂ ਦੀ ਬਹੁਤ ਔਖੀ ਆ। 10-15 ਕੱਦੂ ਲਿਆ ਕੇ, ਇੰਨੀਆਂ ਕੁ ਹਰੀਆਂ ਮਿਰਚਾਂ, ਇਹ ਆਪਾਂ ਕੁਛ ਚਟਨੀ ਕਰ ਲਾਂਗੇ, ਕੁਛ ਆਪਾਂ, ਕਿਉਂਕਿ ਇਹ ਪਹਿਲੇ ਲੌ ਦੀਆਂ ਮਿਰਚਾਂ ਹੀ ਕੌੜੀਆਂ ਨਹੀਂ ਆ। ਦੁਬਾਰਾ ਸਤਿ ਸ੍ਰੀ ਅਕਾਲ ਤਾਂ ਬੁਲਾਉਣੀ ਆ ਜੀ, 2-3 ਦਿਨ ਹੋ ਗਏ ਵੀਡੀਓ ਸੰਨ 'ਚ ਪਈ ਆ ਤੇ ਅੱਜ ਆਪਾਂ ਬਣਾਵਾਂਗੇ। ਤੇ ਇੱਧਰ ਸੁਬਹ ਸੁਬਹ ਮੀਂਹ ਆਇਆ ਸੀ, ਸਾਰੇ ਕੰਮਾਂ ਨੂੰ ਲੇਟ ਹੋ ਗਏ, ਲਾਈਟ ਉੱਠ ਗਈ ਸੀ, ਮੀਂਹ ਪੈਂਦਾ ਸੀ, ਧਾਰ ਆਪਾਂ ਕੱਢੀ ਨਹੀਂ, ਫਿਰ ਧਾਰਾਂ ਕੱਢਣ ਨਹੀਂ ਲੱਗੇ। ਤੇ ਇੱਕ ਫਿਰ ਮੇਰੇ ਗੋਡੇ ਤੇ ਪੱਟਾ ਲਵਾਇਆ ਸੀ, ਮੈਂ ਥੋੜ੍ਹਾ ਜਿਹਾ ਸਹਿਜ ਨਾਲ ਕੰਮ ਕਰਦੀ ਹਾਂ ਹੁਣ। ਲੋਅਰ ਪਾਇਆ ਮੈਂ, ਇਹ ਉਹ ਪੱਟਾ ਲਾਇਆ ਤੇ ਖੁਰਕ ਹੁੰਦੀ ਆ। ਤੇ ਉੱਧਰ ਆਪਣੇ ਕੰਮ ਬਹੁਤ ਸਾਰੇ ਪਏ ਆ ਜੀ। ਮੈਂ ਇੱਧਰ ਨਵਾਂ ਕਿਤੇ ਗੰਢੇ ਆਲੂ ਸਾਂਭ ਲਾਂ, ਕਿਤੇ ਖੰਡ ਸਾਂਭ ਲਾਂ। ਤੇ ਆਪਾਂ ਹੁਣ ਖੰਡ ਬੋਰੀ ਦਾ ਮੂੰਹ ਖੋਲ੍ਹ ਕੇ ਤੇ ਆਪਾਂ ਪਾਉਣੇ ਆ ਖੰਡ ਡਰਮ ਦੇ ਵਿੱਚ, ਤੇ ਇਹ ਖੰਡ ਨਾਲ ਸਾਡੇ ਨਿਕਲਣਗੇ 2-2.5 ਮਹੀਨੇ ਸਿਰਫ 50 ਕਿਲੋ ਦੇ ਗੱਟੇ ਨਾਲ। ਪਰ ਫਿਰ ਵੀ ਮੈਨੂੰ ਸਾਂਭਣੀ ਪੈਂਦੀ, ਡਰਮ ਸਾਡਾ ਥੋੜ੍ਹਾ ਜਿਹਾ ਛੋਟਾ ਵਾ, ਇਹ ਮਣ ਦਾ ਹੀ ਆ, ਸਵਾ ਮਣ ਦਾ ਹੁੰਦਾ ਤਾਂ ਚੱਲ ਗੱਟਾ ਪੈ ਜਾਂਦਾ ਵਿੱਚ। ਹੁਣ ਮੈਨੂੰ 10 ਕੁ ਕਿਲੋ ਖੰਡ ਫਿਰ ਅੱਡ ਰੱਖਣੀ ਪੈਂਦੀ ਆ, ਤੇ ਤਾਂ ਕਰਕੇ ਜੀ। ਉੱਧਰ ਧਰਿਆ ਆਪਣਾ ਦੁੱਧ ਗਰਮ ਹੋਣ ਵਾਸਤੇ, ਕਿਉਂਕਿ ਲਾਈਟ ਹੁਣ ਆਈ ਆ, ਕੱਟ ਲਾ ਗਈ ਸੀਗੀ। ਫਿਰ ਮੈਂ ਕਿਹਾ ਦੁੱਧ ਵੀ ਗਰਮ ਕਰ ਲਈਏ ਤੇ ਨਾਲ ਆਪਾਂ ਪਾ ਲਈਏ ਖੰਡ। ਵਾਹਿਗੁਰੂ ਜੀ, ਵਾਹਿਗੁਰੂ, ਧੰਨ ਬਾਬਾ ਨਾਨਕ ਦੇਵ ਜੀ, ਜਿੱਚਰ ਆਪ ਕਿਰਪਾ। ਇਹ ਵੀ ਸਾਂਭਣੀ ਜ਼ਰੂਰੀ ਹੈ ਜੀ। ਖੰਡ ਸਾਂਭ ਕੇ ਆਪਾਂ ਕਰਦੇ ਆ ਰਸੋਈ ਦੀ ਸਾਫ਼ ਸਫਾਈ, ਝਾੜੂ ਪੋਚਾ ਲਾਉਣੇ ਆ। ਉਸ ਤੋਂ ਬਾਅਦ 'ਚ ਲਾਵਾਂਗੇ ਰੋਟੀ, ਫਿਰ ਕਰਕੇ ਪਸ਼ੂਆਂ ਦਾ ਕੰਮ ਧੰਦਾ ਹੋ ਜਾਂਗੇ ਵਿਹਲੇ। ਕੱਲ੍ਹ ਨੂੰ ਵੱਢਣ ਲੱਗਣੀ ਆ ਕਣਕ ਆਪਾਂ ਕੱਲ੍ਹ ਨੂੰ। ਅੱਜ ਹੈਗੀ ਆ 11 ਤਰੀਕ, ਦਿਨ ਹੈਗਾ ਸ਼ੁੱਕਰਵਾਰ। ਤੇ ਆਪਾਂ ਕੱਲ੍ਹ ਨੂੰ, ਹੁਣ ਮੀਂਹ ਪੈ ਗਿਆ, ਮੈਨੂੰ ਪਤਾ ਨਹੀਂ, ਪਰ ਪਰਸੋਂ ਤਾਂ ਕਹਿੰਦੇ ਸੀ ਵੀ ਵੱਢਾਂਗੇ ਕਣਕ 12 ਤਰੀਕ ਨੂੰ, ਨਹੀਂ ਵਿਸਾਖੀ ਵਾਲੇ ਦਿਨ, ਜੱਟਾ ਆਈ ਵਿਸਾਖੀ, ਵਿਸਾਖੀ ਵਾਲੇ ਦਿਨ ਕਣਕ ਸਟਾਰਟ ਹੋ ਜਾਊਗੀ। ਠੀਕ ਹੈ ਜੀ। ਸਾਡੇ ਖੰਡ ਦਾ ਖਰਚਾ ਬਹੁਤ ਹੁੰਦਾ। ਖੰਡ ਬਹੁਤ ਖਾਂਦੇ। ਗਰਮੋ ਗਰਮੀ ਨਿੰਬੂ ਪਾਣੀ, ਬਨਾਨਾ ਸ਼ੇਕ, ਮੈਂਗੋ ਸ਼ੇਕ, ਇਹ 'ਤੇ ਖਰਚਾ ਹੋ ਜਾਂਦਾ। ਚਲੋ ਜੀ, ਵਾਹਿਗੁਰੂ ਜੀ। ਸਤਿਨਾਮ। ਇੱਧਰ ਚੱਲ ਰਹੀ ਆ ਆਪਣੀ ਮਧਾਣੀ, ਤੇ ਆਪਣਾ ਇੱਧਰ ਚਾਟੀ 'ਚ ਮਧਾਣੀ ਪਾਈ ਆ ਤੇ ਘਿਓ ਆਉਂਦੇ ਆਉਂਦੇ ਤੇ ਇੱਧਰ ਆਪਾਂ ਮਾਂਜ ਲਈਏ ਭਾਂਡੇ ਤੇ ਦੁੱਧ ਨੂੰ ਆਪਣੇ ਨੂੰ ਆ ਗਿਆ ਉਬਾਲਾ। ਇੱਧਰ ਆ ਰਿਹਾ ਦੁੱਧ ਨੂੰ ਉਬਾਲ ਜੀ ਆਪਣੇ ਨੂੰ।
ਦੂਜੇ ਪਾਸੇ ਮਾਂਜ ਲਈਏ ਆਪਾਂ ਭਾਂਡੇ ਸਭ ਤੋਂ। ਲਓ ਜੀ, ਸਿੰਕ ਮਾਂਜ ਕੇ ਕਰ ਲਿਆ ਸਾਫ਼ ਆਪਾਂ ਤੇ ਹੁਣ ਆਪਾਂ ਭਾਂਡੇ ਵੀ ਕੇਰਾਂ ਜੂਸ ਲਾ ਕੇ ਇੱਧਰ ਰੱਖ ਲਏ ਸੀ। ਹੁਣ ਆਪਾਂ ਭਾਂਡੇ ਮਾਂਜ ਲਈਏ। ਭਾਂਡੇ ਮਾਂਜ ਮਾਂਜ ਕੇ ਉੱਧਰ ਰੱਖ ਕੇ ਮਿੰਟੋ ਮਿੰਟੀ ਕਰ ਲਾਂਗੇ ਕੰਮ। ਘਿਓ ਆਉਂਦੇ ਆਉਂਦੇ ਨਾਲੇ ਗੁੰਨ ਲਾਂਗੇ ਆਟਾ, ਨਾਲੇ ਕੱਢ ਲਾਂਗੇ ਘਿਓ ਮੱਖਣ। ਡੇਲੀ ਨਹੀਂ ਮਧਾਣੀ ਪਾਉਂਦੀ ਜੀ ਮੈਂ। ਜਿੱਦੇ ਮੇਰਾ ਆਹ ਕੱਪ ਇੱਕ ਮਲਾਈ ਦਾ ਲਾਇਆ, ਤੀਜੇ ਦਿਨ ਭਰ ਜੇ, ਚੌਥੇ ਦਿਨ ਭਰ ਜੇ, ਉੱਦੇ ਮੈਂ ਵੀ ਇਹ ਲਾਉਣੀ ਹੁੰਦੀ ਹੈ। ਕਿਲੋ 1.25 ਕਿਲੋ ਦਾ ਕੱਪ ਹੈ ਇਹ। ਤੇ ਇਹ ਜਿੱਦੇ ਭਰ ਜੇ, ਉੱਦੇ ਮੈਂ ਮਲਾਈ ਕੱਢਦੀ ਹੁੰਦੀ ਹਾਂ, ਘਿਓ ਮਧਾਣੀ ਲਾਉਣੀ ਹੁੰਦੀ ਆ। ਤੇ ਸੋਹਣਾ ਲੱਗਦਾ ਚਾਟੀ 'ਚ ਮਧਾਣੀ, ਪਰ ਥੋੜ੍ਹੇ ਜਿਹੇ ਨਾ ਮਿੱਟੀ ਦੇ ਭਾਂਡੇ ਸਾਂਭ ਸੰਭਾਲ ਕਰਨੀ ਔਖੀ ਆ, ਤਾਂ ਵਧੀਆ ਲੱਗਦੇ ਆ। ਠੀਕ ਹੈ ਜੀ, ਆਪਾਂ ਮਾਂਜ ਭਾਂਡੇ ਫਟਾਫਟ ਤੇ ਗੁੰਨ ਕੇ ਆਟਾ, ਲਾ ਕੇ ਰੋਟੀ, ਝਾੜੂ ਪੋਚਾ ਲਾ ਕੇ, ਕੱਪੜੇ ਧੋਣ ਵਾਲੇ ਪਏ ਆ ਹਜੇ, ਕੱਪੜੇ ਵੀ ਧੋਣੇ ਆਪਾਂ। ਤੇ ਮੈਂ ਇੱਕ ਵੀਡੀਓ ਪਾਈ ਸੀ ਕੱਲ੍ਹ, ਹਨਾ, ਤੁਸੀਂ ਜ਼ਰੂਰ ਬਣਾ ਕੇ ਦੇਖੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਠੀਕ ਹੈ ਜੀ। ਸਿੰਕ ਮਾਂਜ ਲਾਂਗੇ ਇੱਧਰਲਾ, ਸਿੰਕ ਕਰਕੇ ਸਾਫ਼, ਵਾਲੇ ਭਾਂਡੇ ਇੱਧਰ ਰੱਖ ਦਾਂਗੇ। ਇੱਧਰ ਗੁੰਨਣ ਲੱਗ ਗਏ ਆਪਾਂ ਆਟਾ ਤੇ ਘਿਓ ਆਪਣਾ ਆ ਗਿਆ, ਮੱਖਣੀ ਆ ਗਈ ਆਪਣੀ, ਆਪਾਂ ਉਹ ਕੱਢ ਲੈਂਦੇ ਹਾਂ। ਤੇ ਲਓ ਜੀ, ਇੱਥੇ ਰਸੋਈ 'ਚ ਹੀ 15-20 ਮਿੰਟਾਂ ਦੇ ਵਿੱਚ, ਹਨਾ, ਮੈਂ ਖੰਡ ਪਾਤੀ, ਖੰਡ ਸਾਂਭ ਲਈ ਆ, ਭਾਂਡੇ ਮਾਂਜਤੇ ਆ, ਦੁੱਧ ਗਰਮ ਕਰ ਲਿਆ, ਘਿਓ ਕੱਢ ਲੈਣਾ ਵਾ ਤੇ ਆਟਾ ਗੁੰਨ ਲੈਣਾ ਵਾ। ਤੇ ਇੰਨੇ ਕੰਮ ਇੱਥੇ ਕਰ ਲਏ ਜੀ। ਬਹੁਤ ਕੰਮ ਹੋ ਜਾਂਦੇ ਰਸੋਈ ਦੇ, ਹਨਾ, ਵੇਖਣ ਨੂੰ ਲੱਗਦਾ ਹੁੰਦਾ ਆਪਾਂ ਨੂੰ ਵੀ ਕੀ ਕੰਮ, ਦੋ ਰੋਟੀਆਂ ਹੀ ਲਾਉਣੀਆਂ। ਤੇ ਆਪਣੀ ਪਰਾਤ ਹੈਗੀ ਸਾਫ਼ ਕਰਨ ਵਾਲੀ। ਆਟਾ ਗੁੰਨ ਕੇ ਆਪਾਂ ਕੱਢ ਲੈਂਦੇ ਕਿਸੇ ਕਵਲੇ ਭਾਂਡੇ 'ਚ।
ਵੈਸੇ ਤਾਂ ਮੈਂ ਆਟਾ ਨਹੀਂ ਵੱਧ ਗੁੰਨ੍ਹਦੀ ਜੀ, ਓਨਾ ਓਨਾ ਹੀ ਗੁੰਨ੍ਹਣਾ ਵਾ। ਤੇ ਕਿਉਂਕਿ ਦੁਪਹਿਰੇ ਬੀਜੀ ਪਾਪਾ ਰੋਟੀ ਖਾ ਲੈਂਦੇ, ਤਾਂ ਥੋੜ੍ਹਾ ਜਿਹਾ ਵੱਧ ਗੁੰਨ੍ਹ ਲਈਦਾ ਵਾ। ਤੇ ਕਈ ਵਾਰ ਤਾਂ ਮੈਂ ਉਦੋਂ ਹੀ ਰੋਟੀ ਲਾਹ ਦਿੰਦੀ, ਨਹੀਂ ਦੁਪਹਿਰੇ ਲਾਹ ਦਿੰਦੀ ਹਾਂ। ਤੇ ਤਾਂ ਕਰਕੇ ਸੁਬਾਹ ਸ਼ਾਮ ਹੀ ਆਟਾ ਗੁੰਨ੍ਹਦੀ ਹਾਂ ਮੈਂ। ਤੇ ਆਪਣੀ ਪਰਾਂਤ ਹੈਗੀ ਸਾਫ਼ ਕਰਨ ਵਾਲੀ, ਕਈ ਵਾਰ ਛੇਤੀ ਹੁੰਦੀ ਆ, ਤਾਂ ਕਰਕੇ ਆਟਾ ਰਹਿ ਜਾਂਦਾ, ਜਾਂ ਕਈ ਵਾਰ ਬਰੀਕ ਆਟਾ, ਬਾਹਲਾ ਬਰੀਕ ਆਟਾ ਪੀਠਿਆ ਹੋਵੇ ਨਾ, ਉਦੋਂ ਪਰਾਂਤ ਨੂੰ ਵੀਹ ਕੇ ਲੱਗ ਜਾਂਦਾ। ਜਾਂ ਕਈ ਵਾਰ ਮੈਨੂੰ ਕੰਮ ਕਰਦੀ ਨੂੰ ਆਵਾਜ਼ ਪੈ ਜੇ, ਫਿਰ ਮੈਂ ਛੱਡ ਕੇ ਉਵੇਂ ਢੱਕ ਕੇ ਉੱਠ ਜਾਂਦੀ ਹੁੰਦੀ ਤੇ ਉਹ ਜੰਮ ਜਾਂਦਾ, ਫਿਰ ਇਵੇਂ ਹੋ ਜਾਂਦਾ। ਲਓ ਜੀ, ਆਪਾਂ ਸੈਲਫ ਕਰਤੀ ਸਾਫ਼, ਭਾਂਡੇ ਮਾਂਜ ਕੇ ਪਾ ਤੇ ਟੋਕਰੇ 'ਚ, ਢੱਕ ਦਿੱਤੇ, ਪਰਾਂਤ ਵੀ ਆਪਾਂ ਸਾਫ਼ ਕਰ ਲਈ, ਆਟਾ ਕੱਢ ਕੇ ਰੱਖ ਲਿਆ ਗੁੰਨ੍ਹ ਕੇ, ਦੁੱਧ ਆਪਣਾ ਗਰਮ ਹੋ ਗਿਆ। ਘਿਓ ਕੱਢ ਕੇ ਵੀ ਆਪਾਂ ਚਾਟੀ ਸਾਫ਼ ਕਰ ਦਈਏ, ਜਿਹ 'ਚ ਮੈਂ ਦੁੱਧ ਰਿੜਕਦੀ ਹੁੰਦੀ, ਗਰਮ ਧਰਦੀ ਹੁੰਦੀ ਸੀ ਨਾ, ਉਹ ਆ ਗਰਮੀਆਂ 'ਚ ਨਹੀਂ ਮੈਂ ਦੁੱਧ ਧਰਦੀ, ਸਿਆਲ ਸਿਆਲ 'ਚ ਧਰਦੀ ਹਾਂ। ਤੇ ਹੁਣ ਇਹ ਜਿਹੜਾ ਘਿਓ ਕੱਢਿਆ ਮੈਂ, ਲੱਸੀ ਜਾਣੀ ਕਿ ਆਵੇ, ਤੁਸੀਂ ਇਹਦਾ ਪਨੀਰ ਵੀ ਬਣਾ ਸਕਦੇ ਆ। ਇਹ ਲੱਸੀ ਨਹੀਂ, ਇਹ ਮਲਾਈ ਦੀ ਹੁੰਦੀ ਆ ਤੇ ਉਹ ਖੱਟੀ ਨਹੀਂ ਹੁੰਦੀ। ਫਿਰ ਮੈਂ ਉਦੋਂ ਹੀ ਰਿੜਕ ਕੇ ਉਦੋਂ ਹੀ ਕੱਢ ਕੇ ਸਾਫ਼ ਕਰ ਦਿੰਦੀ ਹਾਂ, ਐਂ ਕੁਛ ਨਹੀਂ ਹੁੰਦਾ ਜੀ। ਸਰਦੀਆਂ 'ਚ ਫਿਰ ਆਪਾਂ ਇਹ 'ਚ ਦੁੱਧ ਧਰ ਦਾਂਗੇ, ਨਾ ਹੋਇਆ ਤਾਂ ਨਵੀਂ ਲੈ ਲਾਂਗੇ। ਆਉਂਦਾ ਹੁੰਦਾ ਨਾ ਜਦੋਂ ਹਾੜ੍ਹੀ ਸਾਉਣੀ ਹੋ ਗਈ, ਉਦੋਂ ਆਉਂਦਾ ਹੁੰਦਾ ਉਹ ਭਾਈ ਭਾਂਡੇ ਵੇਚਣ ਵਾਲਾ, ਆਪਾਂ ਉਦੋਂ ਲੈ ਲਾਂਗੇ। ਤੇ ਤਵਾ ਧੋ ਕੇ ਰੱਖਤਾ ਆਪਣਾ, ਆਟਾ ਗੁੰਨ੍ਹਿਆ ਵਾ ਤੇ ਸਿਰਫ ਆਪਣੀ ਹੁਣ ਰੋਟੀ ਲਾਹੁਣ ਵਾਲੀ, ਉਸ ਤੋਂ ਪਹਿਲਾਂ ਜੀ ਝਾੜੂ ਪੋਚਾ ਕਰ ਲਈਏ ਜੀ। ਚਾਟੀ 'ਚ ਮਧਾਣੀ ਪਾ ਕੇ ਘਿਓ ਕੱਢ ਲਿਆ ਵਾ, ਖੰਡ ਸਾਂਭਤੀ ਆ, ਦੁੱਧ ਗਰਮ ਕਰ ਲਿਆ, ਭਾਂਡੇ ਮਾਂਜ ਲਏ, ਆਟਾ ਗੁੰਨ੍ਹ ਲਿਆ ਵਾ। ਤੇ ਕੱਲ੍ਹ ਨੂੰ ਆਪਾਂ ਵੱਢਣੀ ਆ ਕਣਕ, ਜੱਟਾ ਆਈ ਵਿਸਾਖੀ। ਠੀਕ ਹੈ ਜੀ। ਤੇ ਕਿਹਨੇ ਕਿਹਨੇ ਕੱਲ੍ਹ ਨੂੰ ਕਣਕ ਵੱਢਣ ਲੱਗਣੀ ਹੈ, ਜ਼ਰੂਰ ਦੱਸਿਓ। ਅੱਜ ਥੋੜ੍ਹਾ ਜਿਹਾ ਮੀਂਹ ਪਿਆ, ਕੱਲ੍ਹ ਨੂੰ ਆਪਾਂ ਹੋ ਜਾਂਗੇ ਬੀਜੀ, ਫਿਰ ਸ਼ਾਇਦ ਖੇਤ ਵਗੈਰਾ ਦੇ ਬਲੌਗ ਵੀ ਨਾਲ ਸਟਾਰਟ ਕਰ ਲਈਏ। ਤੇ ਇਹ 'ਚੋਂ ਜੇ ਕਿਸੇ ਨੇ ਪੀਣੀ ਹੋਈ ਤਾਂ ਲੱਸੀ ਪੀ ਲਿਓ। ਲੱਸੀ ਨਹੀਂ ਜੀ, ਮਲਾਈ ਦੀ ਹੈਗਾ ਦੁੱਧ ਜਿਹੜਾ ਉਹ ਆ। ਤੇ ਇਹਦਾ ਪਨੀਰ ਵੀ ਬਣ ਸਕਦਾ, ਤੁਸੀਂ ਬਣਾ ਸਕਦੇ ਆ ਇਹਦਾ ਪਨੀਰ। ਬਸ ਮੇਰਾ ਟਾਈਮ ਨਹੀਂ ਲੱਗਦਾ ਇਸ ਜਿਹਾ ਬਲੌਗ ਬਣਾਉਣ ਦਾ, ਨਹੀਂ ਮੈਂ ਤੁਹਾਨੂੰ ਜ਼ਰੂਰ ਇੱਕ ਦਿਨ ਰਿੜਕਦੀ ਪਨੀਰ ਬਣਾ ਕੇ ਦਿਖਾਵਾਂ ਇਹਦਾ। ਕਾਫੀ ਸੋਹਣਾ ਪਨੀਰ ਨਿਕਲਿਆ ਦਾ। ਭਾਵੇਂ ਤੁਸੀਂ ਨਿੰਬੂ ਨਾਲ ਫਟਾ ਲਿਓ, ਭਾਵੇਂ ਤੁਸੀਂ ਸਿਰਕੇ ਨਾਲ ਫਟਾ ਲਿਓ। ਜਿਵੇਂ ਨਿੰਬੂ ਆਪਣੇ ਘਰਾਂ 'ਚ ਹੁੰਦੇ, ਉਹਦੇ ਨਾਲ ਫਟਾਉਣੀ ਹੁੰਦੀ ਆ ਮੈਂ। ਤੇ ਇੰਨੀਆਂ ਗੱਲਾਂ ਬਾਤਾਂ, ਇੰਨੇ ਕੰਮਕਾਰ ਜੀ। ਇੰਡਕਸ਼ਨ 'ਤੇ ਸਿਰਫ ਮੈਂ ਦੁੱਧ ਗਰਮ ਕਰਦੀ ਹਾਂ ਤੇ ਚਾਹ ਬਣਾਉਣੀ ਆ। ਹੁਣ ਦਿਨੇ ਲਾਈਟ ਨਹੀਂ ਹੁੰਦੀ, ਆਪਾਂ ਗੈਸ 'ਤੇ ਹੀ ਕੰਮ ਕਰਦੇ ਹਾਂ। ਠੀਕ ਹੈ ਜੀ, ਤੇ ਅੱਜ ਦੇ ਬਲੌਗ the we and ਇੱਥੇ ਹੀ ਕਰਦੇ ਹਾਂ। ਬਾਏ ਬਾਏ ਜੀ ਸਾਰਿਆਂ ਨੂੰ।